ਚੱਲ ਇਹ ਵੱਡੀ ਖਬਰ ਹੈ, Amritpal ਸਿੰਘ ਦੇ ਭਰਾ ਦੀ ਗ੍ਰਿਫਤਾਰੀ ਬਾਰੇ ਜਲੰਧਰ ਦਿਹਾਤੀ ਪੁਲਿਸ ਨੇ ਬਿਆਨ ਦਿੱਤਾ ਹੈ। ਤਾਂ ਜਲੰਧਰ ਦਿਹਾਤੀ ਪੁਲਿਸ ਨੇ ਦੱਸਿਆ ਕਿ Amritpal ਦੇ ਸਣੇ ਤਿੰਨ ਲੋਕਾਂ ਨੂੰ ਗ੍ਰਿਫਤਾਰ, Amritpal ਦੇ ਭਰਾ ਦੇ ਸਣੇ ਤਿੰਨ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਦੱਸ ਦਈਏ ਕਿ ਆਈਸ ਡਰੱਗ ਜੋ ਇਹਨਾਂ ਤੋਂ ਬਰਾਮਦ ਕੀਤੀ ਗਈ, ਉਸ ਬਾਰੇ ਵੀ ਐਸਐਸਪੀ ਨੇ ਪੁਸ਼ਟੀ ਕੀਤੀ ਹੈ। ਹਰਪ੍ਰੀਤ ਸਿੰਘ ਦੇ ਕੋਲੋਂ ਇਹ ਆਈਸ ਡਰੱਗ ਬਰਾਮਦ ਕੀਤੀ ਹੈ, ਜੋ ਕਿ ਐਮਪੀ Amritpal ਦਾ ਭਰਾ ਦੱਸਿਆ ਜਾ ਰਿਹਾ। ਕਾਰ ਦੇ ਵਿੱਚ ਲੁਧਿਆਣਾ ਤੋਂ ਜਲੰਧਰ ਇਹ ਮੁਲਜ਼ਮ ਜੋ ਕਿ ਜਾ ਰਹੇ ਸੀ। ਖਡੂਰ ਸਾਹਿਬ ਤੋਂ Amritpal ਨੇ ਲੋਕ ਸਭਾ ਚੋਣਾਂ ਦੇ ਵਿੱਚ ਵੱਡੀ ਜਿੱਤ ਦਰਜ ਕੀਤੀ ਸੀ। ਕੁਝ ਦਿਨ ਪਹਿਲਾਂ ਹੀ Amritpal ਨੇ ਸੰਸਦ ਦੇ ਵਜੋਂ ਹਲਫ ਵੀ ਲਿਆ। ਤਾਂ ਐਸਐਸਪੀ ਵੱਲੋਂ ਇਸ ਗੱਲ ਦੀ ਪੁਸ਼ਟੀ ਕੀਤੀ ਗਈ ਹੈ ਕਿ ਤਿੰਨ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਲੁਧਿਆਣਾ ਤੋਂ ਜਲੰਧਰ ਕਾਰ ਦੇ ਵਿੱਚ ਸਵਾਰ ਇਹ ਜਾ ਰਹੇ ਸੀ। ਇਹਨਾਂ ਕੋਲੋਂ ਆਈਸ ਡਰੱਗ ਵੀ ਬਰਾਮਦ ਕੀਤੀ ਹੈ। ਤੇ ਜਦੋਂ ਪੁੱਛ ਪੜਤਾਲ ਦੇ ਵਿੱਚ ਸਾਹਮਣੇ ਆਇਆ ਕਿ ਇਹ ਜੋ ਹਰਪ੍ਰੀਤ ਸਿੰਘ ਹੈ, ਇਹ Amritpal ਸਿੰਘ ਦਾ ਭਰਾ ਹੈ, ਜੋ ਕਿ ਹੁਣ ਇਹ ਤਿੰਨ ਲੋਕ ਨੇ ਪੁਲਿਸ ਦੇ ਅੜਿੱਕੇ ਨਸ਼ੇ ਦੇ ਸਮੇਤ ਆਏ ਨੇ।
ਬੀਤੀ ਰਾਤ ਜਲੰਧਰ ਦਿਹਾਤੀ ਪੁਲਿਸ ਦੇ ਵੱਲੋਂ ਖਡੂਰ ਸਾਹਿਬ ਤੋਂ ਸਾਂਸਦ ਭਾਈ Amritpal ਸਿੰਘ ਜੀ ਦੇ ਭਰਾ ਨੂੰ ਜਿਹੜਾ ਗ੍ਰਿਫਤਾਰ ਕੀਤਾ ਚਾਰ ਗ੍ਰਾਮ ਡਰੱਗ ਆਈਸ ਦੇ ਮਾਮਲੇ ਦੇ ਵਿੱਚ। ਇਸ ਨੂੰ ਲੈ ਕੇ ਅਸੀਂ ਗੱਲਬਾਤ ਕਰਾਂਗੇ ਭਾਈ Amritpal ਸਿੰਘ ਜੀ ਦੇ ਪਿਤਾ ਤੇ ਹਰਪ੍ਰੀਤ ਸਿੰਘ ਜੀ ਦੇ ਪਿਤਾ ਜਿਹੜੇ ਨੇ ਤਰਸੇਮ ਸਿੰਘ ਜੀ ਸਾਡੇ ਨਾਲ ਨੇ। ਸਰ, ਫਸਟ ਰਿਐਕਸ਼ਨ ਕੀ ਹੈ, ਕਿਉਂਕਿ ਤੁਹਾਡੇ ਛੋਟੇ ਬੱਚੇ ਨੂੰ ਜਿਹੜਾ ਪੁਲਿਸ ਨੇ ਹਿਰਾਸਤ ਲਿੱਤਾ ਡਰੱਗ ਆਈਸ ਦੇ ਨਾਲ, ਫਸਟ ਰਿਐਕਸ਼ਨ, ਫਸਟ ਕਮੈਂਟ ਤੁਹਾਡਾ ਕੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਇੱਕ ਬੜੀ ਮੰਦਭਾਗੀ ਖਬਰ ਸਾਨੂੰ ਸੁਣਨ ਨੂੰ ਮਿਲੀ ਹੈ ਕਿ ਜਿਹੜੇ ਜਿਹੜਾ ਕਿ ਸਾਡੇ ਪਰਿਵਾਰ ਨੂੰ, Amritpal ਨੂੰ ਜਾਂ ਉਹਨਾਂ ਦੀ ਟੀਮ ਨੂੰ ਜਾਂ ਉਹਨਾਂ ਦੇ ਸੰਗੀ ਸਾਥੀਆਂ ਨੂੰ ਬਦਨਾਮ ਕਰਨ ਦੀ, ਉਸ ਲਹਿਰ ਨੂੰ ਬਦਨਾਮ ਕਰਨ ਦੀ ਬਹੁਤ ਵੱਡੀ ਸਾਜ਼ਿਸ਼ ਆ ਅਤੇ ਇਹਦਾ ਅਸੀਂ ਨਿਖੇਧੀ ਕਰਦੇ ਹਾਂ ਕਿ ਸਰਕਾਰ ਨੂੰ ਜਾਂ ਪੁਲਿਸ ਨੂੰ ਇਹੋ ਜਿਹੇ ਹੱਥ ਕੰਡੇ ਨਹੀਂ ਅਪਣਾਉਣੇ ਚਾਹੀਦੇ। ਉਹ ਇੱਥੋਂ ਤੇ ਰਈਏ ਤੱਕ ਗਏ ਸੀ ਅਤੇ ਉਹ ਲੁਧਿਆਣੇ ਜਾਣ ਦਾ ਜਾਂ ਉੱਥੇ ਉੱਧਰ ਜਾਣ ਦਾ ਉਹਨਾਂ ਦਾ ਕੋਈ ਪ੍ਰੋਗਰਾਮ ਨਹੀਂ ਸੀਗਾ ਅਤੇ ਸਾਨੂੰ ਤਾਂ ਇਹ ਸ਼ੱਕ ਲੱਗਦਾ ਕਿ ਉਹਨਾਂ ਨੂੰ ਕਿਤੇ ਇੱਥੋਂ ਲਿਜਾ ਕੇ ਕਿਤੇ ਕੀ ਕਿੱਦਾਂ ਕਿੱਦਾਂ ਉਹਨਾਂ ਦੇ ਇਹ ਚੀਜ਼ ਇਹ ਬਣਾਈ ਗਈ ਆ। ਅਤੇ
ਬਾਪੂ ਜੀ, ਜਦੋਂ ਹਰਪ੍ਰੀਤ ਜੀ ਘਰੋਂ ਗਏ ਸੀ ਕੱਲ੍ਹ, ਕਿੰਨੇ ਵਜੇ ਘਰੋਂ ਗਏ ਸੀ, ਤੁਹਾਡੀ ਆਖਰੀ ਕੀ ਗੱਲ ਹੋਈ ਤੇ ਕਿਹੜੀ ਗੱਡੀ ਤੇ ਉਹ ਗਏ ਸੀਗੇ?
ਇਹ ਉਹ ਮੇਰੇ ਖਿਆਲ ਬਾਰਾਂ ਵਜੇ ਦੇ ਬਾਰਾਂ ਇੱਕ ਵਜੇ ਤੋਂ ਬਾਅਦ 'ਚ ਗਏ ਇੱਥੋਂ ਅਤੇ ਇਕੱਲੇ ਗਏ ਇੱਥੋਂ, ਉਹ ਕਰੇਟਾ ਗੱਡੀ 'ਚ ਗਏ ਅਤੇ ਉਦੋਂ ਸਾਨੂੰ ਉਹਦੇ ਨਾਲ ਜਿਹੜੇ ਜੋ ਕੁਛ ਵੀ ਆ, ਕੌਣ ਸਾਥੀ ਆ ਜੋ ਦਿਖਾਇਆ ਜਾ ਰਿਹਾ, ਸਾਨੂੰ ਉਹਦੇ ਬਾਰੇ 'ਚ ਕੋਈ ਜਾਣਕਾਰੀ ਨਹੀਂ।
ਨਹੀਂ ਹੈ। ਤੇ ਕੀ ਕੋਈ ਪ੍ਰੋਗਰਾਮ ਤੇ ਜਾਣਾ ਸੀਗਾ ਅੱਜ, ਉਹਨਾਂ ਨੇ ਸ਼ਾਮਿਲ ਹੋਣਾ ਸੀ ਕਿਸੇ ਦੇ?
ਹਾਂਜੀ, ਅੱਜ ਉਹਨਾਂ ਬਾਘਾ ਪੁਰਾਣਾ ਇੱਕ ਬੰਦੀ ਸਿੰਘਾਂ ਵਾਸਤੇ ਮਾਰਚ ਸੀਗਾ ਅਤੇ ਉਹ ਉਹਦੇ 'ਚ ਉਹਨਾਂ ਨੇ ਭਾਗ ਲੈਣਾ ਸੀਗਾ ਅਤੇ ਇੱਥੋਂ ਅਤੇ ਇੱਥੋਂ ਘਰੋਂ ਤੇ ਉੱਧਰ ਗਏ ਸੀ, ਜਾਂ ਉਹਨੂੰ ਰੋਕਣ ਵਾਸਤੇ ਜਾਂ ਕੋਈ ਸਾਡੇ ਪਰਿਵਾਰ ਨੂੰ ਬਦਨਾਮ ਕਰਨ ਵਾਸਤੇ ਮੇਰਾ ਖਿਆਲ ਹੈ ਕਿ ਸਾਰੀ ਜਿਹੜੇ ਇਹ ਸਾਜ਼ਿਸ਼ ਰਚੀ ਜਾ ਰਹੀ।
ਬਾਪੂ, ਜਿਹੜੇ ਐਸਐਸਪੀ ਨੇ ਜਲੰਧਰ ਦਿਹਾਤੀ ਦੇ, ਉਹ ਕਹਿ ਰਹੇ ਨੇ ਕਿ ਲੁਧਿਆਣਾ ਲੁਧਿਆਣਾ ਤੋਂ ਕੋਈ ਸ਼ਖਸ ਆ ਅਮਿਤ ਅਰੋੜਾ, ਉਸ ਤੋਂ ਪੇਟੀਐਮ ਕੀਤੇ ਸੀਗੇ ਦਸ ਹਜ਼ਾਰ ਰੁਪਇਆ, ਤਦ ਇਹ ਡਰੱਗ ਆਈਸ ਲੈ ਕੇ ਆਏ ਸੀਗੇ।
ਪਤਾ ਨਹੀਂ ਜੀ, ਹੁਣ ਇਹ ਅਸੀਂ ਕੋਈ ਇਹਦੇ ਬਾਰੇ 'ਚ ਕੁਛ ਨਹੀਂ ਕਹਿ ਸਕਦੇ ਵੀ ਕਿੰਨੇ ਮੰਗਵਾਈ ਆ, ਕਿੰਨੇ ਕੀਤੇ ਵਾ, ਕਿੰਨੇ ਪੈਸੇ ਦਿੱਤੇ, ਅਸੀਂ ਕਿਸੇ ਨੂੰ ਵੀ ਨਹੀਂ ਜਾਣਦੇ ਨਹੀਂ ਜੀ।
ਬਾਪੂ ਜਿਸ ਤਰ੍ਹਾਂ ਭਾਈ Amritpal ਸਿੰਘ ਜੀ ਵੱਲੋਂ ਵੀ ਮੁਹਿੰਮ ਚਲਾਈ ਗਈ ਸੀ ਪੂਰੇ ਪੰਜਾਬ ਤੋਂ ਨਸ਼ਾ ਖਤਮ ਕਰਨ ਦੀ, ਇਲੈਕਸ਼ਨ ਤੇ ਵੀ ਸਾਰਾ ਮੁਹਿੰਮ ਸੀਗੀ ਤੇ ਭਾਈ ਜਿਹੜੇ ਹਰਪ੍ਰੀਤ ਸਿੰਘ ਜੀ ਨੇ ਖੁਦ ਵੀ ਚੋਣ ਪ੍ਰਚਾਰ ਕਰ ਰਹੇ ਸੀਗੇ, ਪਰ ਤੁਹਾਨੂੰ ਜਿਸ ਤਰ੍ਹਾਂ ਕਹਿ ਰਹੀ ਆ ਪੁਲਿਸ, ਕਿਸ ਤਰ੍ਹਾਂ ਦਾ ਉਹਨਾਂ ਦਾ ਸੁਭਾਅ ਸੀਗਾ ਹਰਪ੍ਰੀਤ ਸਿੰਘ ਦਾ, ਕਿਉਂਕਿ ਤੁਸੀਂ ਉਹਨਾਂ ਦੇ ਪਿਓ, ਕੀ ਕਹਿਣਾ ਚਾਹੋਗੇ?
ਨਹੀਂ, ਅਸੀਂ ਤਾਂ ਇੱਥੇ ਨੋਰਮਲ ਉਹ ਆਮ ਸੰਗਤਾਂ 'ਚ ਹੀ ਵਿਚਰਦੇ, ਸਾਨੂੰ ਕੋਈ ਇੱਦਾਂ ਦੀ ਤਾਂ ਕਦੀ ਕੋਈ ਸ਼ਿਕਾਇਤ ਮਿਲੀ ਨਹੀਂ ਹੈ। ਇਹ ਮੇਰਾ ਖਿਆਲ ਹੈ ਕਿ ਸਾਨੂੰ ਇਹ ਜਿਹੜਾ ਇਹ ਬਦਨਾਮ ਕਰਨ ਦੀ ਸਾਡੇ ਪਰਿਵਾਰ ਨੂੰ ਜਾਂ Amritpal ਦਾ ਜਿਹੜਾ ਮਿਸ਼ਨ ਹੈ ਨਸ਼ਿਆਂ ਦੇ ਖਿਲਾਫ, ਉਹਨੂੰ ਰੋਕਣ ਦੀ ਇੱਕ ਬਹੁਤ ਵੱਡੀ ਚਾਲ ਹੋ ਸਕਦੀ।
ਤੇ ਉਹ ਜੋ ਪੁਲਿਸ ਕਹਿ ਰਹੀ ਹੈ ਕਿ ਉਸ ਦੌਰਾਨ ਉਹ ਨਸ਼ੇ ਦੀ ਹਾਲਤ ਵਿੱਚ ਸੀਗੇ, ਕਿਉਂਕਿ ਡੋਪ ਟੈਸਟ ਕਹਿੰਦੇ ਉਹ ਪੋਜ਼ੀਟਿਵ ਪਾਇਆ ਗਿਆ, ਤੇ ਹੋਰ ਜਿਹੜੇ ਤਿੰਨ ਟੋਟਲ ਜਿਹੜੇ ਨੌਜਵਾਨ ਸੀਗੇ ਉਹ ਪੁਲਿਸ ਨੇ ਗ੍ਰਿਫਤਾਰ ਕੀਤੇ ਨੇ।
ਨਹੀਂ, ਸਾਨੂੰ ਉਹਦੇ ਬ- ਕਿੰਨੇ ਬੰਦੇ ਸੀਗੇ ਉਹਦੇ ਬਾਰੇ 'ਚ ਕੋਈ ਜਾਣਕਾਰੀ ਨਹੀਂ ਗੀ। ਇਸ ਕਰਕੇ ਜਾਂ ਡੋਪ ਟੈਸਟ ਪੋਜ਼ੀਟਿਵ ਆਉਣਾ ਜਾਂ ਕੋਈ ਕਰਨਾ, ਇਹ ਸਰਕਾਰ ਜਦੋਂ ਚਾਹਵੇ ਤਾਂ ਉਹ ਸਭ ਕੁਝ ਸੰਭਵ ਹੈ ਜੀ। ਉਹ ਪਰਮਿੰਦਰ ਝੋਟੇ ਤੋਂ ਵੀ ਜਦੋਂ ਗ੍ਰਿਫਤਾਰ ਕੀਤਾ ਸੀ, ਉਦੋਂ ਉਹਦਾ ਵੀ ਇਹ ਇਹੋ ਚੀਜ਼ਾਂ 'ਚ ਆਈਆਂ ਸੀ ਸਾਹਮਣੇ, ਅਤੇ ਮੁੜ ਕੇ ਉਹਨਾਂ ਨੂੰ ਉਹਨਾਂ ਤੋਂ ਸਾਰੇ ਕੇਸ ਵੀ ਵਾਪਸ ਲੈ ਗਏ ਸੀ। ਇਹ ਜਿਹੜੀਆਂ ਚੀਜ਼ਾਂ ਜਿਹੜੀਆਂ ਮੇਰਾ ਖਿਆਲ ਹੈ ਕਿ ਝੂਠ ਆ, ਇਹ ਜਿਹੜਾ ਪ੍ਰਾਪੇਗੰਡਾ ਕਰਨ 'ਚ, ਝੂਠ ਫੈਲਾਉਣ 'ਚ ਮੇਰਾ ਖਿਆਲ ਪੰਜਾਬ ਪੁਲਿਸ ਕਾਫੀ ਮਾਹਰ ਆ। ਅਤੇ ਉਹ Amritpal ਦੇ ਟਾਈਮ 'ਤੇ ਵੀ ਸਭ ਕੁਛ ਇੱਦਾਂ ਵਾਪਰਿਆ, ਕਿਉਂਕਿ ਅਸੀਂ ਤਾਂ ਸਾਰੀਆਂ ਚੀਜ਼ਾਂ ਫੇਸ ਕੀਤੀਆਂ, ਅਤੇ ਜਾਂ ਪੁਰਾਣਾ ਪੁਲਿਸ ਦਾ ਰਿਕਾਰਡ ਆ, ਫੇਕ ਐਨਕਾਊਂਟਰ ਕਰਨੇ ਜਾਂ ਕੁਛ ਕਰਨਾ, ਇਹ ਸਾਰੇ ਇਹ ਇਹ ਸਭ ਕੁਛ ਇੱਥੇ ਸੰਭਵ ਹੈ। ਇਸ ਕਰਕੇ ਮੇਰਾ ਖਿਆਲ ਹੈ ਕਿ ਸੰਗਤਾਂ ਵੀ ਸਾਰਾ ਕੁਛ ਸਮਝਦੀਆਂ, ਪੰਜਾਬ ਦੇ ਲੋਕ ਵੀ ਸਾਰਾ ਕੁਛ ਜਾਣਦੇ ਆ।
ਬਾਪੂ ਜੀ, ਹਰਪ੍ਰੀਤ ਸਿੰਘ ਜੀ ਵਿਆਹੇ ਸੀਗੇ, ਕੋਈ ਬੱਚਾ ਇਹਨਾਂ ਦਾ ਹੈਗਾ?
ਹਾਂਜੀ, ਉਹ ਉਹਨਾਂ ਦੀ ਉਮਰ ਮੇਰੇ ਖਿਆਲ ਹੋਣੀ ਚੌਂਤੀ ਪੈਂਤੀ ਸਾਲ, ਅਤੇ ਉਹਨਾਂ ਦੀ ਬੱਚੀ ਅੱਠ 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 ਨੌ ਅੱਠ ਕੁ ਸਾਲ ਦੀ, ਅਤੇ ਉਹ ਤੀਜੀ ਕਲਾਸ 'ਚ ਪੜ੍ਹਦੇ ਆ।
ਉਮਰ ਕਿੰਨੀ ਸੀਗੀ?
ਬਾਕੀ ਠੀਕ ਆ, ਵਧੀਆ ਉਹਨਾਂ ਦਾ ਪਰਿਵਾਰ।
ਤੇ ਜਲੰਧਰ ਦਿਹਾਤੀ ਪੁਲਿਸ ਨੇ ਕੋਈ ਤੁਹਾਡੇ ਨਾਲ ਰਾਬਤਾ ਕੀਤਾ, ਤੁਹਾਨੂੰ ਕੋਈ ਜਾਣਕਾਰੀ ਦਿੱਤੀ ਇਸ ਸੰਬੰਧੀ ਕੋਈ?
ਨਹੀਂ, ਇਹਦੇ ਬਾਰੇ 'ਚ ਉਹ ਸਵੇਰ ਤੱਕ ਤਾਂ ਸਾਨੂੰ ਕੋਈ ਜਾਣਕਾਰੀ ਨਹੀਂ ਸੀ। ਹੁਣ ਉਹਨਾਂ ਦੇ ਚਾਚਾ ਜੀ ਜਿਹੜੇ ਆ, ਉਹ ਹੀ ਇਹਨਾਂ ਇਹੋ ਜਿਹੇ ਮਾਮਲੇ ਜਿਹੜੇ ਸਰਕਾਰ ਨਾਲ ਡੀਲ ਕਰਦੇ ਜਾਂ ਕੁਛ ਵੀ ਅੱਗੇ ਵੀ ਜੋ ਗੱਲਬਾਤ ਹੁੰਦੀ ਆ ਉਹੀ ਕਰਦੇ ਆ, ਅਤੇ ਉਹਨਾਂ ਨੂੰ ਸ਼ਾਇਦ ਉਹ ਗਏ ਆ ਸ਼ਾਇਦ ਉੱਧਰ ਨੂੰ, ਅਤੇ ਉਹਨਾਂ ਨੂੰ ਪ- ਹੋ ਸਕਦਾ ਜਾਣਕਾਰੀ ਦਿੱਤੀ ਵੀ ਹੋਵੇ, ਹੁਣ ਦਿੱਤੀ ਹੋਵੇ, ਪਰ ਸਵੇਰ ਦੇ ਅੱਠ ਨੌ ਵਜੇ ਤੱਕ ਤਾਂ ਸਾਡੇ ਕੋਲ ਕੋਈ ਜਾਣਕਾਰੀ ਨਹੀਂ ਸੀ।
ਇਸ ਸੰਬੰਧੀ ਕੋਈ ਭਾਈ Amritpal ਸਿੰਘ ਜੋ ਕਿ ਅਸਾਮ ਡਿਬਰੂਗੜ੍ਹ ਜੇਲ੍ਹ ਤੇ, ਉਹਨਾਂ ਨਾਲ ਕੋਈ ਰਾਬਤਾ ਹੋਇਆ, ਕੋਈ ਜਾਣਕਾਰੀ ਉਹਨਾਂ ਤੱਕ ਪਹੁੰਚਾਈ ਕੀਤੀ?
ਨਹੀਂ, ਉਹਨਾਂ ਤੱਕ ਉਹ ਮੇਰੇ ਖਿਆਲ ਉਹਨਾਂ ਕੋਲ ਮੀਡੀਆ ਥਰੂ ਤੇ ਉਹਨਾਂ ਕੋਲ ਪਹੁੰਚ ਗਈ ਹੋਊਗੀ, ਪਰ ਉਹਨਾਂ ਨੇ ਸਾਡੇ ਨਾਲ ਅਜੇ ਤੱਕ ਕੋਈ ਇਹ ਇੱਦਾਂ ਦਾ ਸਾਡਾ ਸੰਪਰਕ ਨਹੀਂ ਹੋਇਆ। ਜਦੋਂ ਉਹਨਾਂ ਦਾ ਫੋਨ ਆਉਂਦਾ ਤਾਂ ਫਿਰ ਉਹ ਉਹਨਾਂ ਉਹ ਕੀ ਦੱਸਦੇ ਸਾਨੂੰ ਅਤੇ ਕੀ ਹੁੰਦਾ ਇਹ ਇਹ
ਕੀ ਲੱਗਦਾ ਫਸਾਇਆ ਜਾ ਰਿਹਾ ਸਰਕਾਰ ਜਾਂ ਕੀ ਕਹਿਣਾ ਚਾਹੋਗੇ?
ਨਹੀਂ, ਇਹ ਤੇ ਫਸਾਉਣ ਵਾਲੀ ਹੈ ਜੀ, ਫਸਾਉਣ ਲਈ ਬਦਨਾਮ, ਫਸਾਉਣਾ ਵੀ ਕੋਈ ਵੱਡੀ ਗੱਲ ਨਹੀਂ, ਚਲੋ ਜੇਲ੍ਹਾਂ 'ਚ ਜਾਣਾ ਵੀ ਕੋਈ ਐਡੀ ਕੋਈ ਮੁਸ਼ਕਿਲ ਵਾਲੀ ਗੱਲ ਨਹੀਂ, ਪਰ ਜਿਹੜਾ ਇਹੋ ਜਿਹੇ ਚੀਜ਼ਾਂ 'ਚ ਬਦਨਾਮ ਕਰਕੇ ਜਿਹੜਾ ਕਰਨਾ ਉਹ ਉਸ ਚੀਜ਼ ਦਾ ਸਾਨੂੰ ਦੁੱਖ।
ਕੈਮਰਾਮੈਨ ਦਲੀਪ ਦੇ ਨਾਲ ਭਰਤ ਸ਼ਰਮਾ, ਪਿੰਡ ਜੱਲੂਪੁਰ ਖੇੜਾ, ਅੰਮ੍ਰਿਤਸਰ।